ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਸ਼ੁਰੂ ਹੋ ਗਈ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਦਾ ਨਾਮ ਸਾਹਮਣੇ ਆ ਰਿਹਾ ਹੈ ਔਰ ਸਵਾਲ ਖੜੇ ਹੋਣ ਲੱਗ ਗਏ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਚਾਚਾ ਸੁਖਚੈਨ ਸਿੰਘ ਨਾਲ ਰਿਸ਼ਤੇ ਤੋੜ ਦਿੱਤੇ ਨੇ। ਦਰਅਸਲ ਇੱਕ ਫੇਸਬੁੱਕ ਪੋਸਟ ਨੇ ਚਰਚਾ ਸ਼ੁਰੂ ਕਰ ਦਿੱਤੀ ਹੈ। ਉਹ ਫੇਸਬੁੱਕ ਪੋਸਟ ਕਿਸੇ ਨੌਨਿਹਾਲ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਪਾਈ ਗਈ ਹੈ ਔਰ ਉਸ ਫੇਸਬੁੱਕ ਪੋਸਟ ਦੇ ਵਿੱਚ ਇਹ ਕਲੇਮ ਕੀਤਾ ਗਿਆ, ਦੱਸ ਦਈਏ ਕਿ ਉਸ ਪੋਸਟ ਦੇ ਵਿੱਚ ਕਲੇਮ ਕੀਤਾ ਗਿਆ, oneindiapunjabi ਇਸ ਪੋਸਟ ਦੀ ਆਥੈਂਟਿਸਿਟੀ ਦਾ ਕੋਈ ਪ੍ਰੂਫ ਨਹੀਂ ਦਿੰਦਾ, ਇਹ ਪੋਸਟ ਝੂਠੀ ਵੀ ਹੋ ਸਕਦੀ ਹੈ, ਪਰ ਇਸ ਪੋਸਟ ਨੂੰ ਲੈ ਕੇ ਇਸ ਪੋਸਟ ਦੇ ਵਿੱਚ ਜਿਹੜਾ ਵਿਅਕਤੀ ਦੱਸਿਆ ਜਾ ਰਿਹਾ, ਕਥਿਤ ਤੌਰ ਤੇ ਜਿਹੜਾ ਵਿਅਕਤੀ ਇਸ ਪੋਸਟ ਨੂੰ ਹੈਂਡਲ ਕਰਦਾ ਹੋ ਸਕਦਾ ਹੈ, ਉਸ ਦੇ ਵੱਲੋਂ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ, ਉਸ ਪੋਸਟ ਦੇ ਵਿੱਚ ਇਹ ਦਾਅਵਾ ਕੀਤਾ ਗਿਆ, ਇਹ ਕਲੇਮ ਕੀਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਵਾਬ ਦਿੱਤਾ। ਦਰਅਸਲ ਲੰਘੇ ਦਿਨੀ NIA ਦੇ ਛਾਪੇ ਹੁੰਦੇ ਆ, ਉਸੇ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਪ੍ਰਗਟ ਸਿੰਘ ਦੇ ਘਰ ਵੀ ਛਾਪਾ ਵੱਜਦਾ ਔਰ ਉਸੇ ਦੌਰਾਨ ਚਾਚਾ ਸੁਖਚੈਨ ਸਿੰਘ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਨੇ, ਉਹਨਾਂ ਦੇ ਚੋਣ ਪ੍ਰਚਾਰ ਵਿੱਚ ਉਹਨਾਂ ਦੀ ਹੁਣ ਤੱਕ ਦੀ ਸਾਰੀ ਗਤੀਵਿਧੀ ਦੇ ਵਿੱਚ ਲਗਾਤਾਰ ਵਿਚਰਦੇ ਰਹੇ ਨੇ। ਉਹਨਾਂ ਦਾ ਇੱਕ ਬਿਆਨ ਸਾਹਮਣੇ ਆਉਂਦਾ, ਕਹਿੰਦੇ ਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਖਾਲਿਸਤਾਨ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜਾਂ ਖਾਲਿਸਤਾਨ ਨੂੰ ਲੈ ਕੇ ਉਹ ਖਾਲਿਸਤਾਨ ਬਣਾ ਕੇ ਕੀ ਕਰਨਾ ਚਾਹੁੰਦੇ ਨੇ, ਤੇ ਉਸ ਵੇਲੇ ਚਾਚਾ ਸੁਖਚੈਨ ਵੱਲੋਂ ਇੱਕ ਬਿਆਨ ਸਾਹਮਣੇ ਆਇਆ ਸੀ, ਕਹਿੰਦੇ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਇੱਥੇ ਖਾਲਿਸਤਾਨ ਬਾਰੇ ਤਾਂ ਕੋਈ ਗੱਲ ਹੀ ਨਹੀਂ ਹੈ, ਖਾਲਿਸਤਾਨ ਬਾਰੇ ਇੱਥੇ ਗੱਲ ਕਰਨਾ ਤਾਂ ਕਹਿੰਦੇ ਅਜੀਬ ਗੱਲ ਆ। ਇਹ ਬਿਆਨ ਸਾਹਮਣੇ ਆਇਆ ਸੀ ਉਹਨਾਂ ਦਾ, ਉਦੋਂ ਬੋਲਿਆ ਹੋਇਆ ਬਿਆਨ ਸੀ ਤੇ ਉਸ ਬਿਆਨ ਨੂੰ ਲੈ ਕੇ ਇਹ ਪੋਸਟ ਪਾਈ ਗਈ ਹੈ। ਇਸ ਪੋਸਟ ਵਿੱਚ ਲਿਖਿਆ ਗਿਆ, ਕਲੇਮ ਕੀਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਵਾਬ ਦਿੱਤਾ ਤੇ ਕਿਹਾ ਕਿ ਉਹਨਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਆਪਣੇ ਚਾਚਾ ਸੁਖਚੈਨ ਸਿੰਘ ਦੇ ਨਾਲ ਕੋਈ ਸਬੰਧ ਨਹੀਂ ਹੈ। ਇਸ ਗੱਲ ਨੂੰ ਕਲੇਮ ਕੀਤਾ ਗਿਆ ਇਸ ਪੋਸਟ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਚਾਚਾ ਸੁਖਚੈਨ ਸਿੰਘ ਦੇ ਨਾਲ ਰਿਸ਼ਤਾ ਤੋੜ ਦਿੱਤਾ। ਹੈਰਾਨੀ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਇਹ ਅਸਲ ਦੇ ਵਿੱਚ ਕਰ ਦਿੱਤਾ? ਇਸ ਗੱਲ ਨੂੰ ਲੈ ਕੇ, ਇਸ ਸਵਾਲ ਨੂੰ ਲੈ ਕੇ ਅਸੀਂ ਫੋਨ ਲਗਾਇਆ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਨੂੰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਸੋਚਦੇ ਇਸ ਬਾਰੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸੁਖਚੈਨ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਬਿਆਨ ਆਇਆ ਹੈ ਕਿਸੇ ਸ਼ਖਸ ਦਾ ਸੋਸ਼ਲ ਮੀਡੀਆ ਦੇ ਉੱਤੇ, ਮਤਲਬ ਇੱਕ ਉਹ ਵਾਇਰਲ ਜੀ ਹੋਈ ਹੈ ਫੋਟੋ, ਤੇ ਉਹਦੇ ਵਿੱਚ ਨਾ ਉਹਨਾਂ ਨੇ ਇਤਰਾਜ਼ ਕੀਤਾ ਕਿ ਚਾਚਾ ਸੁਖਚੈਨ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਾਲਿਸਤਾਨ ਦੇ ਜਿਹੜੇ ਗੱਲ ਹੈਗੀ ਆ ਉਹਨੂੰ ਇੱਕ ਪਾਸੇ ਹੀ ਕਰਤਾ, ਕਹਿੰਦੇ ਕਿ ਖਾਲਿਸਤਾਨ ਚੰਗਾ ਨਹੀਂ ਲੱਗਦਾ ਉਹਨਾਂ ਨੂੰ ਜਾਂ ਇਦਾਂ ਉਦਾਂ। ਤੇ ਉਹਦੇ ਵਿੱਚ ਉਹ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕੋਈ ਗੱਲ ਸਾਹਮਣੇ ਆਈ ਹੈ ਕਿ ਮੇਰਾ ਮੇਰੇ ਚਾਚੇ ਦੇ ਨਾਲ ਕੋਈ ਸਬੰਧ ਨਹੀਂ ਹੈ, ਇਹ ਲਿਖਿਆ ਗਿਆ। ਕੋਈ ਨੌਨਿਹਾਲ ਸਿੰਘ ਹੈਗੇ ਆ, ਫੇਸਬੁੱਕ ਦੇ ਉੱਤੇ ਉਹਨਾਂ ਨੇ ਲਿਖਿਆ। ਉਹ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਕਿ ਮੇਰਾ ਮੇਰੇ ਚਾਚੇ ਨਾਲ ਕੋਈ ਸਬੰਧ ਨਹੀਂ ਹੈ, ਮੈਂ ਖਾਲਿਸਤਾਨੀ ਹਾਂ ਤੇ ਅੰਤ ਸਵਾਸ ਤੱਕ ਮੈਂ ਖਾਲਿਸਤਾਨੀ ਰਹਾਂਗਾ। ਇਹਦੇ ਬਾਰੇ ਮਤਲਬ ਤੁਹਾਡਾ ਕੀ ਬਿਆਨ ਹੈ?
ਤੇ ਭਾਈ ਇਹ ਤੇ ਉਹਦੇ ਬਾਰੇ ਤੇ ਭਾਈ ਸਾਹਿਬ ਹੀ ਦੱਸ ਸਕਦੇ, ਪਰ ਮੇਰੇ ਨਾਲ ਤੇ ਕੋਈ ਏਦਾਂ ਦੀ ਕੋਈ ਗੱਲ ਨਹੀਂ ਹੋਈ। ਕਿੰਨੇ ਕਹਿੰਦੇ ਪਾਸੇ
ਇਹ ਨੌਨਿਹਾਲ ਸਿੰਘ ਜੀ ਹੈਗੇ ਆ ਕੋਈ, ਮੈਂ ਤੁਹਾਨੂੰ ਫੋਟੋ ਵੀ ਸ਼ੇਅਰ ਕਰ ਦਾਂਗਾ, ਫੇਸਬੁੱਕ ਦੇ ਉੱਤੇ ਪੋਸਟ ਪਾਈ ਹੋਈ ਹੈ ਤੇ ਅਚਾਨਕ ਚਰਚਾ ਚੱਲ ਗਈ ਤੇ ਮੈਂ ਉਹਦੇ ਬਾਰੇ ਤਾਂ ਤੁਹਾਡੇ ਤੋਂ ਕਨਫਰਮ ਕਰਨਾ ਚਾਹੁੰਦਾ ਕਿ ਇਦਾਂ ਦਾ ਕੀ ਰੌਲਾ ਪੈ ਗਿਆ ਅਚਾਨਕ।
ਨਹੀਂ, ਕੋਈ ਗੱਲ ਨਹੀਂ। ਮੈਂ ਤੇ ਉਸ ਦਿਨ ਦੀ ਗੱਲ ਸੀਗੀ ਕਿ ਉਹ ਜਿੱਦਣ NIA ਦਾ ਰੇਡ ਹੋਇਆ ਵਾ, ਉਸ ਦਿਨ ਉਹ ਜਿਹੜਾ ਇੰਚਾਰਜ ਸੀਗਾ, ਉਹ ਜਦੋਂ ਅਸੀਂ ਇੱਥੋਂ ਉਹਦਾ ਪ੍ਰਗਟ ਸਿੰਘ ਦੇ ਘਰ ਨੂੰ ਜਾ ਰਹੇ ਸੀ ਤੇ ਉਹ ਕਹਿੰਦਾ ਵੀ ਤੁਸੀਂ ਖਾਲਿਸਤਾਨ ਬਣਾ ਕੇ ਕੀ ਕਰੋਗੇ?
ਹੂੰ। ਜੀ। ਹਾਂਜੀ ਹਾਂਜੀ।
ਇਹ ਗੱਲ ਹੀ, ਮੈਂ ਕਿਹਾ ਵੀ ਖਾਲਿਸਤਾਨ ਦੀ ਕਿਹੜੀ ਗੱਲ ਇਹਦੇ ਨਾਲ ਸੰਬੰਧਿਤ ਆ?
ਠੀਕ ਹੈ। ਇਹਦੇ 'ਚ ਲਿਖਿਆ ਕਿ ਖਾਲਿਸਤਾਨ ਸ਼ਬਦ ਬਾਰੇ ਅਜੀਬ ਲੱਗਦਾ ਪਿਆ ਚਾਚਾ ਸੁਖਚੈਨ ਸਿੰਘ ਜੀ ਨੂੰ।
ਹੋਰ ਤੇ ਕੋਈ ਗੱਲ ਹੀ ਨਹੀਂ ਨਾ ਕਿਸੇ ਨਾਲ। ਨਹੀਂ, ਮੈਂ ਉਹਦੇ ਕਹਿਣ ਦੇ ਵੀ ਤੁਸੀਂ ਜਿਹੜੀ ਆਈ ਤੁਹਾਡੇ ਮਨ ਦੇ ਵਿੱਚ ਕੀ ਇਹਦੇ ਮਤਲਬ ਨਫ਼ਰਤ ਭਰੀ ਆ, ਕੀ ਚੱਕਰ ਆ, ਤੁਸੀਂ ਦੱਸੋ।
ਹੂੰ। ਹੂੰ ਹੂੰ।
ਹੋਰ ਤੇ ਕੋਈ ਨਾ ਮੈਨੂੰ ਨਾਂ ਨਿਹਾਲ ਸਿੰਘ ਬਾਰੇ ਪਤਾ, ਨਾ ਮੈਂ ਉਹਨੂੰ ਜਾਣਦਾ ਹੀ ਆ ਵੀ ਉਹ ਕੌਣ ਆ ਭਾਈ, ਕਿਵੇਂ ਆ ਜਾਂ ਉਹਦਾ ਕੀ ਆ।
ਠੀਕ ਹੈ, ਠੀਕ ਹੈ।
ਮੈਂ ਉਹਦੇ ਨਾਲ ਮੈਂ ਫੇਸਬੁੱਕ ਕੋਈ ਘੱਟ ਹੀ ਚਲਾਉਂਦਾ, ਨਾ ਮੈਨੂੰ ਪਤਾ ਹੀ ਆ ਕੀ ਉਹਦਾ।
ਹੂੰ। ਠੀਕ ਹੈ। ਅੱਛਾ, ਮੈਂ ਤੁਹਾਨੂੰ ਇੱਕ ਅੱਧਾ ਸਵਾਲ ਹੋਰ ਕਰਨਾ ਚਾਹੁੰਦਾ, ਮੈਂ ਚਾਹੁੰਦਾ ਕਿ ਪਲੀਜ਼ ਤੁਸੀਂ ਮੈਨੂੰ ਦੱਸੋ ਬਹੁਤ ਬਹੁਤ ਸਿੱਧੇ ਤਰੀਕੇ ਦੇ ਨਾਲ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਚਾਰਧਾਰਾ ਨੂੰ ਕਿਹਾ ਜਾਂਦਾ ਹੈ ਕਿ ਉਹ ਖਾਲਿਸਤਾਨ ਪੱਖੀ ਵਿਚਾਰਧਾਰਾ ਰੱਖਦੇ ਨੇ, ਕੀ ਤੁਸੀਂ ਵੀ ਉਹਨਾਂ ਦੇ ਨਾਲ ਖਾਲਿਸਤਾਨ ਪੱਖੀ ਵਿਚਾਰਧਾਰਾ ਰੱਖਦੇ ਹੋ?
ਮੈਂ ਨਾ ਤੁਸੀਂ ਦੇਖੋ ਉਹਦਾ ਨਾਂ ਹੀ ਆ ਨਾ ਕੋਈ ਜਿਹੜਾ ਅਸੀਂ ਤੇ ਹੁਣ ਖਾਲਸਾ ਰਾਜ ਨੂੰ ਆਪਣੇ ਨੂੰ ਸਮਝਦੇ ਵੀ ਸਾਡੇ ਪੁਰਖਿਆਂ ਨੇ ਕੀਤਾ, ਵਧੀਆ ਰਾਜ ਕੀਤਾ ਹੈਗਾ, ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਹੈਗਾ।
ਹੂੰ।
ਹੁਣ ਖਾਲਸਾ ਰਾਜ ਤੇ ਜੇ ਇੱਥੇ ਕੋਈ ਆ ਉਹਦਾ ਨਾਂ ਹੀ ਭਾਵੇਂ ਕੋਈ ਕਰਕੇ ਜੇ ਇੱਥੇ ਹੁਣ ਚੰਗਾ ਰਾਜ ਹੋਵੇ ਤੇ ਇੱਕ ਸਾਰਿਆਂ ਲੋਕਾਂ ਨੂੰ ਇਨਸਾਫ ਮਿਲੇ, ਤੇ ਇਹਨੂੰ ਕੀ ਕਹਿ ਸਕਦੇ ਆਪਾਂ?
ਹੂੰ। ਸੁਖਚੈਨ ਜੀ, ਬਹੁਤ ਸਿੱਧੇ ਤਰੀਕੇ, ਮਤਲਬ ਇੱਕ ਨਾ ਇੱਕ ਪਰਸਪੈਕਟਿਵ ਬਣਿਆ ਹੋਇਆ, ਕਹਿੰਦੇ ਕਿ ਖਾਲਸਾ ਰਾਜ ਤੇ ਖਾਲਿਸਤਾਨ ਦੋ ਲਹਿਦਾ ਚੀਜ਼ਾਂ ਨੇ।
ਹੈਂ,
ਮਤਲਬ ਹੁਣ ਜੇ ਆਪਾਂ ਖਾਲਿਸਤਾਨ ਦੀ ਹੀ
ਕਿਵੇਂ ਦੋ ਤੁਸੀਂ ਦੱਸੋ ਵੀ ਕਿਵੇਂ ਵੱਖਰੀਆਂ ਚੀਜ਼ਾਂ?
ਹੂੰ।
ਤੁਸੀਂ ਸਾਨੂੰ ਤੇ ਸਾਡੇ ਵਾਸਤੇ ਤੇ ਜਿਹੜਾ ਅਸੀਂ ਪੜ੍ਹਿਆ ਅਸੀਂ ਤੇ ਉਹਨੂੰ ਵਧੀਆ ਸਮਝਦੇ ਆ ਨਾ ਵੀ ਖਾਲਸਾ ਰਾਜ ਜਿਹੜਾ ਹੋਇਆ ਵਧੀਆ ਕੀਤਾ, ਉੱਥੇ ਸਾਰੇ ਲੋਕਾਂ ਦਾ ਮਤਲਬ ਇੱਕੋ ਜਿਹਾ ਵਰਤਾਓ ਕੀਤਾ ਜਾਂਦਾ ਸੀ, ਕਿਸੇ ਭਾਈਚਾਰੇ ਨਾਲ ਕੋਈ ਵਾਧਾ ਘਾਟਾ ਨਹੀਂ।
ਹੂੰ। ਹੂੰ। ਜੀ ਜੀ। ਹੂੰ। ਹੂੰ। ਹੂੰ।
ਅਸੀਂ ਤੇ ਉਹ ਰਾਜ ਦੀ ਗੱਲ ਕਰਦੇ ਆ ਵੀ ਉੱਦਾਂ ਦਾ ਹੋਣਾ ਚਾਹੀਦਾ।
ਹੂੰ। ਅੱਛਾ, ਨਾਲੇ ਇੱਕ ਸਟੇਜ ਦੇ ਉੱਤੇ ਜਦੋਂ ਬੰਦੀ ਸਿੰਘਾਂ ਦੀ ਗੱਲ ਕੀਤੀ ਜਾ ਰਹੀ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਉਦੋਂ ਕਿਹਾ ਸੀਗਾ ਕਿ ਸਾਡੇ ਨਾਲ ਬੰਦੀ ਸਿੰਘਾਂ ਦੀ ਭਾਵੇਂ ਗੱਲ ਨਾ ਕਰੋ, ਅਸੀਂ ਖਾਲਿਸਤਾਨ ਤੋਂ ਥੱਲੇ ਕੋਈ ਗੱਲ ਨਹੀਂ ਕਰਨੀ ਹੈਗੀ। ਤੁਸੀਂ ਵੀ ਇਸ ਮਤ ਦੇ ਹਮਾਇਤੀ ਹੋ?
ਭਾਈ ਉਹ ਜੋ ਵੀ ਆ, ਜੋ ਉਹ ਗੱਲਾਂ ਉਹਨਾਂ ਦੀਆਂ, ਉਹਨਾਂ ਦਾ ਮੈਂ ਨਾ ਮੁਕਾਬਲਾ ਹੀ ਕਰ ਸਕਦਾ, ਨਾ ਮੈਂ ਉਹਨੂੰ ਕੋਈ ਕਰ ਸਕਦਾ।
ਠੀਕ ਹੈ। ਹੂੰ।
ਉਹ ਭਾਈ ਸਾਹਿਬ ਵੀ ਇਹਦੇ ਬਾਰੇ ਜ਼ਿਆਦਾ ਜਾਣਦੇ ਆ, ਕਿਉਂਕਿ ਮੈਂ ਐਵੇਂ ਤੁਹਾਨੂੰ ਕਹਿ ਦਾਂ ਕੋਈ ਗੱਲਬਾਤ।
ਹੂੰ। ਜੀ।
ਸਾਡੇ ਵਾਸਤੇ ਤੇ ਸਾਰੇ ਸਮੂਹ ਬੰਦੀ ਸਿੰਘ ਹੀ ਸਤਿਕਾਰਯੋਗ ਆ, ਕੋਈ ਇਹੋ ਗੱਲ ਨਹੀਂ ਹੈਗੀ, ਹਨਾ। ਇਹ ਸਾਡਾ ਤੇ ਕੋਈ ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ ਕਿ ਅਸੀਂ ਕੋਈ ਵੱਧ ਵਾ ਤੇ ਕੋਈ ਘੱਟ ਵਾ।
ਠੀਕ ਹੈ। ਹੂੰ।
ਸਾਡੇ ਵਾਸਤੇ ਤੇ ਸਾਰੇ ਸਤਿਕਾਰਯੋਗ ਆ।
ਹੂੰ।
ਅਸੀਂ ਤੇ ਸਾਡੇ ਪਿੰਡ ਵਾਲਾ ਭਾਈ ਗੁਰਜੀਤ ਸਿੰਘ, ਇਹਨੂੰ ਵੀ ਕਹਿੰਦੇ ਬੜਾ ਸਤਿਕਾਰਯੋਗ ਆ। ਇਹੋ ਜਿਹਾ ਸਵਾਲ ਪਤਾ ਨਹੀਂ ਕਿਹੜਾ ਬੰਦਾ ਖੜੇ ਕਰ ਕਰਕੇ ਜਾਂ ਤੇ ਕੋਈ ਸਾਰੇ ਮਸਲੇ ਹੱਲ ਹੋ ਗਏ ਹੁਣ, ਇੱਕੋ ਹੀ ਰਹਿ ਗਿਆ ਕੋਈ।
ਮੈਂ ਜ਼ਰੂਰ ਇਸ ਗੱਲਬਾਤ ਤੋਂ ਬਾਅਦ ਤੁਹਾਨੂੰ ਉਹ ਫੋਟੋ ਭੇਜਾਂਗਾ ਜਿਹਦੇ ਵਿੱਚ ਉਹ ਜ਼ਿਕਰ ਕੀਤਾ ਗਿਆ, ਤੇ ਤੁਸੀਂ ਵੀ ਦੇਖਿਓ।
ਨਹੀਂ, ਮੈਂ ਦੇਖੋ ਫੋਟੋ ਮੈਨੂੰ ਭੇਜਣ ਦੀ ਲੋੜ ਨਹੀਂ ਹੈਗੀ, ਨਾ ਹੀ ਮੈਂ ਉਹਦੇ ਤੇ ਕੋਈ ਕਮੈਂਟ ਕਰਨਾ ਵਾ।
ਜੀ। ਜੀ ਜੀ ਜੀ।
ਉਹ ਬੰਦਾ ਉਹਦੀ ਉਹ ਜੋ ਮਰਜ਼ੀ ਭਾਵੇਂ ਉਹ ਕਰੇ, ਜੋ ਮਰਜ਼ੀ ਕਰੇ, ਜਾਂ ਮੈਂ ਉਹਦੇ ਮੇਰੇ ਨਾਲ ਉਹ ਮੈਨੂੰ ਜੋ ਵੀ ਕਹਿ ਸਕਦਾ।
ਹੂੰ। ਹੂੰ। ਠੀਕ ਹੈ।
ਆਪਾਂ ਤੈਨੂੰ ਦੱਸਿਓ ਕਿ ਆਪਾਂ ਉਹਦੇ ਨਾਲ ਕੋਈ ਕੰਟਰੋਵਰਸੀ ਥੋੜ੍ਹੀ ਹੈਗੀ।
ਜੀ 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 ਜੀ।
ਉਹ ਜੋ ਵੀ ਕਰ ਰਹੇ ਉਹ ਠੀਕ ਕਰ ਰਹੇ ਆ, ਜੋ ਅਸੀਂ ਮੈਂ ਹੀ ਕਰ ਰਹੇ ਹਾਂ ਉਹੀ ਆਪਣੇ ਹਿਸਾਬ ਨਾਲ ਠੀਕ ਕਰ ਰਹੇ
ਠੀਕ ਹੈ। ਠੀਕ ਹੈ, ਠੀਕ ਹੈ ਜੀ ਸੁਖਚੈਨ ਜੀ, ਬੜੀ ਮਿਹਰਬਾਨੀ।
ਹਾਂ। ਹਾਂਜੀ ਹਾਂਜੀ।